ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਲੈ ਕੇ ਦੱਸ ਦਈਏ ਕਿ ਅੱਜ ਤੋਂ ਦੋ ਦਿਨ ਪਹਿਲਾਂ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਉਹਨਾਂ ਦਾ ਰਿਵਾਲਵਰ ਪਿਸਟਲ ਖੋਹ ਕੇ ਉਹਨਾਂ ਨੂੰ ਹੀ ਗੋਲੀ ਮਾਰ ਦਿੱਤੀ ਗਈ ਸੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਵੱਲੋਂ। ਨਵਾਂ ਮੋੜ ਆਇਆ ਹੈ। ਇਵਨ ਦੋ ਡੀਐਸਪੀ ਅਤੁਲ ਸੋਨੀ ਵੀ ਉੱਥੇ ਜਿਹੜੇ ਮੌਜੂਦ ਸੀ, ਲੇਕਿਨ ਭਾਜੜਾਂ ਪੈ ਗਈਆਂ ਜਦੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੇ ਚਰਨਜੀਤ ਸਿੰਘ, ਜੋ ਸਬ ਇੰਸਪੈਕਟਰ ਸੀ, ਜੋ ਕੋਈ ਲੜਾਈ ਝਗੜਾ ਨਿਪਟਾਉਣ ਦੇ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਦਾ ਪਿਸਤੌਲ ਖੋਹ ਕੇ ਉਸ ਨੂੰ ਹੀ ਗੋਲੀ ਮਾਰ ਦਿੱਤੀ ਗਈ। ਭਾਜੜਾਂ ਪੈ ਗਈਆਂ, ਲੇਕਿਨ ਉਸ ਮਾਮਲੇ ਦੇ ਵਿੱਚ ਬੜਾ ਤਗੜਾ ਮੋੜ ਆ ਗਿਆ ਹੈ। ਕੌਣ ਨੇ ਉਹ ਲੋਕ ਜਿਨ੍ਹਾਂ ਵੱਲੋਂ ਗੋਲੀ ਮਾਰੀ ਗਈ, ਕਿਉਂ ਮਾਰੀ ਗਈ, ਜਿਨ੍ਹਾਂ ਦੇ ਵਿੱਚੋਂ ਚੌਦਾਂ ਮੁਲਜ਼ਮ ਦੱਸਿਆ ਜਾ ਰਿਹਾ ਹੈ। ਤਰਨਤਾਰਨ ਦੇ ਪਿੰਡ ਕੋਟ ਮੁਹੰਮਦ ਖਾਂ ਵਿਖੇ ਸਬ ਇੰਸਪੈਕਟਰ ਚਰਨ ਸਿੰਘ ਦੀ ਹੱਤਿਆ ਮਾਮਲੇ 'ਚ ਅਦਾਲਤ ਨੇ ਚੌਦਾਂ ਮੁਲਜ਼ਮਾਂ ਨੂੰ ਚਾਰ ਦਿਨਾਂ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਪੁਲਿਸ ਨੇ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਚਾਰ ਔਰਤਾਂ ਸਮੇਤ ਚੌਦਾਂ ਲੋਕਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਸੀ। ਦੱਸਿਆ ਜਾ ਰਿਹਾ ਹੈ ਜਿਹੜਾ ਮੌਜੂਦਾ ਸਰਪੰਚ ਹੈ ਉਹ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦਾ ਰਿਸ਼ਤੇਦਾਰ ਹੈ। ਦਰਅਸਲ ਬੀਤੇ ਦਿਨੀਂ ਪੁਲਿਸ ਦੀ ਟੀਮ ਪਿੰਡ ਕੋਟ ਮੁਹੰਮਦ ਖਾਂ ਦੋ ਧਿਰਾਂ ਵਿਚਾਲੇ ਹੋਏ ਝਗੜੇ ਨੂੰ ਸੁਲਝਾਉਣ ਗਈ ਸੀ। ਇਸ ਦੌਰਾਨ ਪੁਲਿਸ ਪਾਰਟੀ ਲੜਾਈ ਕਰ ਰਹੇ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ। ਇਸ ਦੌਰਾਨ ਗੋਲੀ ਲੱਗਣ ਕਾਰਨ ਗੋਇੰਦਵਾਲ ਸਾਹਿਬ ਦੇ ਥਾਣਾ ਤੈਨਾਤ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਮੌਤ ਹੋ ਗਈ, ਜਦਕਿ ਏਐਸਆਈ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਟੋਟਲ ਇਸ ਦੇ ਵਿੱਚ ਪੰਜਾਹ ਵਿਅਕਤੀ ਨਾਮਜ਼ਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿਰੁੱਧ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕਰ ਲਏ ਗਏ ਨੇ। ਚਾਹ ਤੋਂ ਚਾਲੀ ਤੋਂ ਪੰਜਾਹ ਬੰਦੇ ਅਣਪਛਾਤੇ ਨੇ। ਪਹਿਲਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿਰਫ ਕਿਹਾ ਸੀ ਕਿ ਅਸੀਂ ਸ਼ਹੀਦ ਹੋਏ ਨੇ, ਅਸੀਂ ਇੱਕ ਕਰੋੜ ਰੁਪਏ ਫੰਡ ਦਿਆਂਗੇ। ਇੱਕ H H D F C bank ਕਿਹਾ ਜਾਂਦਾ ਹੈ ਕਿ ਉਹ ਵੀ ਦੋ, ਯਾਨੀ ਕਿ ਦੋ ਕਰੋੜ ਰੁਪਏ ਟੋਟਲ ਫੰਡ ਮਿਲੇਗੀ। ਲੇਕਿਨ ਜਦੋਂ ਵੱਖ-ਵੱਖ ਚੈਨਲਾਂ ਵੱਲੋਂ ਖਬਰਾਂ ਦਿੱਤੀਆਂ ਗਈਆਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਉਂ ਨਹੀਂ ਕਿਹਾ ਕਿ ਦੋਸ਼ੀਆਂ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇ, ਇਹ I think ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸਬ ਇੰਸਪੈਕਟਰ ਦਾ ਪਿਸਤੌਲ ਪਿਸਟਲ ਖੋਹ ਕੇ ਉਸ ਨੂੰ ਹੀ ਗੋਲੀ ਮਾਰ ਦੇਣਾ। ਇੱਕ ਪਾਸੇ ਲਾਅ ਐਂਡ ਆਰਡਰ ਨੂੰ ਲੈ ਕੇ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਰਹੇ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਟਸ ਤੋਂ ਮਸ ਨਹੀਂ ਹੋ ਰਿਹਾ।
ਦੂਸਰੇ ਪਾਸੇ ਅਦਾਲਤ ਇੰਨੀ ਕੁ ਚੌਕਸ ਹੋ ਗਈ, ਉਸ ਨੇ ਸਖਤ ਆਦੇਸ਼ ਕੀਤੇ। ਚੌਦਾਂ ਜਿਹੜੇ ਨੇ, ਜਿਨ੍ਹਾਂ ਦੇ ਵਿੱਚੋਂ ਮਹਿਲਾਵਾਂ ਵੀ ਨੇ, ਇੱਕ ਸਾਬਕਾ ਸਰਪੰਚ ਹੈ, ਇੱਕ ਮੌਜੂਦਾ ਸਰਪੰਚ ਹੈ, ਜੋ ਕਿ ਹਲਕਾ ਜਿਹੜਾ ਹੈ ਉੱਥੋਂ ਦਾ, ਜਿਹੜਾ ਹਲਕਾ ਹੈ ਉੱਥੋਂ ਦਾ ਮੌਜੂਦਾ ਵਿਧਾਇਕ ਦੱਸਿਆ ਜਾ ਰਿਹਾ ਹੈ, ਉਹ ਖਾਸਮ ਖਾਸ ਹੈ। ਇਸ ਕਰਕੇ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਇਸ ਕਰਕੇ ਸਾਰਾ ਰਫੜ ਪਿਆ। ਯਾਨੀ ਕਿ ਜੇਕਰ ਉਹ ਸਰਪੰਚ ਨੂੰ ਉਹ ਮੌਜੂਦਾ ਵਿਧਾਇਕ ਕਹਿੰਦਾ ਤਾਂ ਇਹ ਸਾਰਾ ਮਾਮਲਾ ਸੋਲਵ ਵੀ ਹੋ ਸਕਦਾ ਸੀ, ਲੇਕਿਨ ਚੌਦਾਂ ਦੇ ਵਿੱਚ ਸਾਬਕਾ ਸਰਪੰਚ ਅਤੇ ਮੌਜੂਦਾ ਸਰਪੰਚ ਜਿਹੜੇ ਨੇ, ਉਹ ਚੌਦਾਂ ਦਿਨ ਦੇ ਰਿਮਾਂਡ ਤੇ ਭੇਜ ਦਿੱਤੇ ਗਏ ਨੇ। ਧੰਨਵਾਦ।